ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਸੰਤ ਬਾਬਾ ਨਿਧਾਨ ਸਿੰਘ ਜੀ ਸਤਪੁਰਖਾਂ ਦੇ ਤਪ ਸਥਾਨ ਦੇ ਉੱਪਰ ਜੁੜ ਕਰਕੇ, ਸਜ ਕਰਕੇ ਲਾਹੇ ਖੱਟ ਰਹੇ ਹੋ, ਬਹੁਤ ਵੱਡੇ ਭਾਗਾਂ ਵਾਲੇ ਹੋ। ਆਓ ਸਾਰੀਆਂ ਸਿੱਖ ਸੰਗਤਾਂ, ਢਾਡੀ ਜਥੇ ਨੂੰ ਪ੍ਰਵਾਨਗੀ ਦਿਓ। ਮਹਾਰਾਜ ਤੁਹਾਡੇ ਤੇ ਕਿਰਪਾ ਕਰਨ, ਸਾਰਿਆਂ ਦੀ ਯਾਤਰਾ ਸਫਲ ਕਰਨ। ਇਸ ਪਾਵਨ ਧਰਤੀ ਨੂੰ ਨਤਮਸਤਕ ਹੋਣ ਦੇ ਲਈ ਪਹੁੰਚੇ ਹੋ। ਉੱਥੇ ਇਸ ਪਾਵਨ ਸਥਾਨ ਤੇ ਆਪ ਸੰਗਤਾਂ ਨੂੰ ਗੁਰੂ ਕੇ ਲੰਗਰ, ਗੁਰਬਾਣੀ ਦਾ ਪ੍ਰਵਾਹ, ਸਤਪੁਰਖਾਂ ਦੇ ਵੱਲੋਂ ਤੁਹਾਡੀ ਰਹਿਸ ਦਾ ਪ੍ਰਬੰਧ ਸੰਤ ਬਾਬਾ ਨਗਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਮਹਾਨ ਪੁਰਖਾਂ ਦੇ ਵੱਲੋਂ ਉਚੇਚੇ ਪ੍ਰਬੰਧ ਕੀਤੇ ਗਏ ਨੇ। ਦਿਨ ਪੁਰ ਰਾਤ ਜਾ ਕੇ ਸਾਧੂ ਸੰਗਤਾਂ ਨੂੰ ਸੁੱਖ ਪ੍ਰਦਾਨ ਕਰਾਉਂਦਾ ਹੈ। ਗੁਰਬਾਣੀ ਦੇ ਅੰਦਰ ਮਹਾਰਾਜ ਕਿਰਪਾ ਕਰਦੇ, ਇਹਨਾਂ ਦਾ ਜੀਵਨ ਬੜਾ ਉੱਚਾ ਤੇ ਸੁੱਚਾ ਜੀਵਨ, ਜਿਹੜੇ ਸਾਨੂੰ ਪਰਮਾਤਮਾ ਦੇ ਨਾਲ ਜੋੜਦੇ ਨੇ। ਆਓ ਸਾਰੀਆਂ ਸੰਗਤਾਂ ਇੱਕ ਵਾਰ ਮਨ ਬਿਰਤੀਆਂ ਨੂੰ ਇਕਾਗਰ ਕਰੋ, ਗੱਜ ਕੇ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਅੰਤ ਸੰਗਤਾਂ ਵੱਲੋਂ ਢਾਡੀ ਜਥੇ ਨੂੰ ਸਨਮਾਨ ਭੇਜਿਆ ਜਾ ਰਿਹਾ ਹੈ। ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਮਹਾਰਾਜ ਤੁਹਾਡੀ ਯਾਤਰਾ ਸਫਲ ਕਰਨ, ਚੜ੍ਹਦੀਆਂ ਕਲਾਂ ਦੇ ਅਰੋਗਤਾ, ਤੰਦਰੁਸਤੀਆਂ, ਤਰੱਕੀਆਂ ਬਖਸ਼ਿਸ਼ ਕਰਨ। ਆਓ ਆਪਾਂ ਰਾਤਰੀ ਦੇ ਦੀਵਾਨ ਦੇ ਵਿੱਚ ਸਰਵਣ ਕਰ ਰਹੇ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਏਕੋਟ ਦੀ ਧਰਤੀ ਤੇ ਪਹੁੰਚੇ ਨੇ, ਜਿੱਥੇ ਮਹਾਰਾਜ ਨੇ ਉੱਥੋਂ ਦੇ ਚੌਧਰੀ ਰਾਏ ਕੱਲੇ ਦੇ ਨੌਕਰ ਨੂਰੇ ਮਾਹੀ ਦੇ ਕੋਲੋਂ ਇੱਕ ਔਂਸਰ ਝੋਟੀ ਦਾ ਦੁੱਧ ਚਵਾਇਆ ਹੈ।
ਉਹ ਬਖਸ਼ਿਸ਼ ਅੱਜ ਵੀ ਵਰਤ ਰਹੀ ਹੈ ਸਾਧ ਸੰਗਤ ਜੀ। ਜਿਨ੍ਹਾਂ ਨੂੰ ਪੂਰਨ ਭਰੋਸਾ ਮਹਾਰਾਜ ਦੇ ਉੱਪਰ, ਅੱਜ ਵੀ ਉਹਨਾਂ ਦੇ ਘਰਾਂ ਦੇ ਵਿੱਚੋਂ ਬਖਸ਼ਿਸ਼ਾਂ ਵਰਤ ਰਹੀਆਂ ਨੇ। ਤੇ ਮਹਾਰਾਜ ਨੇ ਇਹ ਜਿਹੜਾ ਕੌਤਕ ਕੀਤਾ, ਨੂਰਾ ਮਾਹੀ ਭੱਜ ਕੇ ਜਾਂਦਾ, ਆਪਣੇ ਮਾਲਕ ਰਾਏ ਕੱਲੇ ਨੂੰ ਦੱਸਦਾ। ਰਾਏਕੋਟ ਦੀ ਧਰਤੀ ਦੇ ਭਾਗ ਜਾਗ ਗਏ ਨੇ ਚੌਧਰੀ ਸਾਹਿਬ, ਇਸ ਧਰਤੀ ਦੇ ਉੱਤੇ ਆਪ ਖੁਦਾ ਚੱਲ ਕੇ ਆਇਆ। ਜਿਹੜਾ ਕੌਤਕ ਉਹਨਾਂ ਨੇ ਕਰਾਇਆ, ਇਹ ਕੇਵਲ ਖੁਦਾ ਹੀ ਕਰਾ ਸਕਦਾ। ਤੇ ਚੌਧਰੀ ਰਾਏ ਕੱਲਾ ਕਹਿਣ ਲੱਗਿਆ, ਨੂਰਿਆ, ਮਾਲ ਡੰਗਰ ਵਿੱਚ ਰਹਿ ਕੇ ਤੇਰਾ ਵੀ ਜਿਹੜਾ ਮਨ ਆ, ਤੇਰਾ ਵੀ ਜਿਹੜਾ ਦਿਮਾਗ ਆ, ਉਹ ਡੰਗਰਾਂ ਦੇ ਵਾਂਗ ਹੋ ਗਿਆ। ਖੁਦਾ ਦੇ ਦੀਦਾਰ ਕਰਨੇ ਹੋਣ ਮੱਕੇ ਕਾਬੇ ਦਾ ਹੱਜ ਕਰਨਾ ਪੈਂਦਾ ਹੈ, ਇੱਥੇ ਖੁਦਾ ਕਿਵੇਂ ਆ ਗਿਆ? ਨੂਰਾ ਕਹਿੰਦਾ, ਮੇਰਾ ਵਿਸ਼ਵਾਸ ਕਰੋ, ਮੈਂ ਮਨੁੱਖੀ ਜਾਮੇ ਦੇ ਵਿੱਚ ਉਸ ਖੁਦਾ ਦੇ ਪਰਵਰਦਗਾਰ ਦੇ ਦੀਦਾਰ ਕੀਤੇ ਨੇ। ਆਪਣੇ ਮਾਲਕ ਨੂੰ ਨਾਲ ਲੈ ਕੇ ਮਾਂ ਗੁਜਰੀ ਦੇ ਲਾਲ ਦੇ ਚਰਨਾਂ ਵਿੱਚ ਪਹੁੰਚਿਆ। ਜਦੋਂ ਰਾਏ ਕੱਲੇ ਨੇ ਮਹਾਰਾਜ ਦੇ ਦੀਦਾਰ ਕੀਤੇ, ਸਤਿਗੁਰਾਂ ਦੇ ਚਰਨਾਂ ਦੇ ਉੱਤੇ ਕਰ ਡੰਡੌਤ ਪੁੰਨ ਵੱਡਾ ਹੈ, ਡੰਡੇ ਦੇ ਵਾਂਗ ਸਿੱਧਿਆਂ ਹੋ ਕੇ ਗੁਰਦੇਵ ਦੇ ਚਰਨ ਫੜ ਕੇ ਡੰਡੌਤ ਕਰ ਰਿਹਾ। ਤੇ ਮਹਾਰਾਜ ਅੱਜ ਖੁਦਾ ਦੇ ਦੀਦਾਰ ਕਰਾਏ ਨੂਰੇ ਨੇ ਤੇ ਕਹਿਣ ਲੱਗਿਆ, ਉਹ ਨੂਰਿਆ, ਮੈਂ ਤਾਂ ਖੁਦਾ ਦੇ ਦਰਸ਼ਨਾਂ ਤੋਂ ਵਾਂਝਾ ਰਹਿ ਜਾਂਦਾ, ਮੈਂ ਤੈਨੂੰ ਬੜਾ ਬੁਰਾ ਭਲਾ ਕਿਹਾ। ਤੇ ਮਹਾਰਾਜ ਦੇ ਚਰਨ ਫੜ ਕੇ ਰਾਏਕੋਟ ਦਾ ਚੌਧਰੀ ਰਾਏ ਕੱਲਾ ਮਹਾਰਾਜ ਨੂੰ ਕਹਿਣ ਲੱਗਿਆ, ਮਹਾਰਾਜ, ਬੜੀ ਆਪ ਜੀ ਦੀ ਮਹਿਮਾ ਸੁਣੀ ਹੈ, ਤੂੰ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦਾ ਹੋਕਾ ਦਿੰਦਾ, ਤੇਰਾ ਕਿਸੇ ਦੇ ਨਾਲ ਵੈਰ ਨਹੀਂ। ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਸਾਡਾ ਸਤਿਗੁਰੂ ਪੂਰੀ ਸ੍ਰਿਸ਼ਟੀ ਦਾ ਭਲਾ ਚਾਹੁੰਦਾ ਹੈ। ਆਓ ਆਪਾਂ ਵੀ ਰਲ ਕੇ ਅਰਦਾਸ ਕਰੀਏ। ਜੋ ਅੱਜ ਪੰਜਾਬ ਦੇ ਹਾਲਾਤ ਨੇ, ਪੰਜਾਬ ਰੁੜਦਾ ਜਾ ਰਿਹਾ ਹੈ ਪਾਣੀ ਦੀ ਮਾਰ ਦੇ ਹੇਠ। ਸਾਡੇ ਬਹੁਤ ਸਤਿਕਾਰਯੋਗ ਗਿਆਨੀ ਜੀ, ਜਿਹੜੇ ਆਪ ਸਿੱਖ ਸੰਗਤਾਂ ਨੂੰ ਰੋਜ਼ ਅੰਮ੍ਰਿਤਮਈ ਬਾਣੀ ਦੀ ਕਥਾ ਦੇ ਨਾਲ ਨਿਹਾਲ ਕਰਦੇ ਆ, ਮਹਾਰਾਜ।